ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਗਰ ਨਿਗਮ ਪਠਾਨਕੋਟ ਵਿੱਚ ਇੱਕ ਕਰਮਚਾਰੀ ਨੇ ਦੂਜੇ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ। ਪੀੜਤ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਪੀੜਤ ਨੇ ਕਿਹਾ ਕਿ ਪ੍ਰਧਾਨ ਨੇ ਉਸ ਨੂੰ ਥੱਪੜ ਮਾਰਿਆ। ਬਹਰਹਾਲ ਉਹ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਮੇਰਾ ਨਾਮ ਪੁਨੀਸ਼ ਹੈ ਜੀ।
ਕੀ ਗੱਲਬਾਤ ਹੋਈ?
ਜਨਾਬ, ਮੈਂ ਨਾ ਆਪਣੀ ਡਿਊਟੀ ਕਰ ਰਿਹਾ ਸੀ, ਰੈਗੂਲਰ ਜੋ ਮੇਰੀ ਡਿਊਟੀ ਹੈਗੀ ਹੈ ਉਹ ਕਰ ਰਿਹਾ ਸੀ, ਤੇ ਮੈਨੂੰ ਜੋ ਹੈ ਜੋ ਆਪਣੇ ਗੁਰਮੇਜ ਪ੍ਰਧਾਨ ਹੈਗੇ ਆ ਯੂਨੀਅਨ ਦੇ, ਉਹਨਾਂ ਨੇ ਮੈਨੂੰ ਯਾਨੀ ਕਿ ਕਿਸੇ ਹੱਥ ਸੁਨੇਹਾ ਭੇਜਿਆ ਕਿ ਬਈ ਆਓ, ਬੁਲਾ ਰਿਹਾ ਜੀ, ਪ੍ਰਧਾਨ ਬੁਲਾ ਰਿਹਾ। ਤੇ ਜਿਹੜਾ ਲੜਕਾ ਹੈ, ਮੈਂ ਪੁੱਛਿਆ ਕਿ ਕੀ ਕੰਮ ਹੈ ਜੀ, ਕਿਉਂ ਬੁਲਾ ਰਿਹਾ ਮੈਨੂੰ? ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਭਈਆ ਕਿਉਂ ਬੁਲਾ ਰਹੇ ਆ। ਮੈਂ ਕਿਹਾ ਦੇਖ, ਮੈਂ ਇੱਦਾਂ ਨਹੀਂ ਆ ਸਕਦਾ, ਮੈਂ ਕੰਮ 'ਚ ਲੱਗਿਆ ਦਾ ਔਰ ਮੇਅਰ ਸਾਹਿਬ ਦਾ ਕ- ਉਹ ਹੈ ਹਾਊਸ ਦਾ ਏਜੰਡਾ ਫਾਈਨਲ ਕਰਨਾ ਸੀ, ਮੀਟਿੰਗ ਵੀ ਕਰਨੀ ਹੈ, ਏਜੰਡਿਆਂ ਦਾ ਕੰਮ ਮੈਂ ਦੇਖਦਾ ਪਿਆ ਕਿ ਸਾਰਾ ਟਾਈਪ ਕਰਨਾ, ਡਰਾਫਟ ਕਰਨਾ। ਇੰਨੇ ਚਿਰ ਨੂੰ ਉਹਨਾਂ ਦਾ ਫੋਨ ਵੀ ਆਇਆ, ਫੋਨ ਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ। ਉਹਦੇ 'ਚ ਉਹਨਾਂ ਨੇ ਪਹਿਲੇ ਬੜੇ ਪਿਆਰ ਨਾਲ, ਪੁਨੀਸ਼ ਜੀ ਤੁਸੀਂ ਆਏ ਨਹੀਂ, ਮੈਂ ਬੁਲਾਇਆ। ਮੈਂ ਕਿਹਾ ਸਰ, ਤੁਸੀਂ ਪਲੀਜ਼ ਮੈਨੂੰ ਦੱਸ ਦਿਓ ਕੀ ਕੰਮ ਹੈ, ਜ਼ਰੂਰੀ ਕੋਈ ਕੰਮ ਹੈ ਦੱਸ ਦਿਓ ਸਰ, ਕਿੱਦਾਂ ਇੱਦਾਂ ਮੈਂ ਨਹੀਂ ਆਉਣਾ ਹੈਗਾ, ਮੈਂ ਆਪਣਾ ਕੰਮ ਤੇ ਕਰਾਂ। ਇੰਨੇ ਚਿਰ ਨੂੰ ਉਹ ਖੁਦ ਆ ਗਏ। ਖੁਦ ਆ ਕੇ ਵੀ ਪਹਿਲੇ, ਪੁਨੀਸ਼ ਜੀ ਤੁਸੀਂ ਆਏ ਨਹੀਂ। ਮੈਂ ਕਿਹਾ ਸਰ, ਕੀ ਕੰਮ ਸੀ ਦੱਸੋ। ਇੱਥੋਂ ਦੀ ਬੋਲ ਬੁਲਾਰਾ ਸ਼ੁਰੂ ਹੋ ਗਿਆ, ਜੀ ਤੋਂ ਤੂੰ ਤੇ ਆ ਗਏ, ਵੀ ਤੈਨੂੰ ਮੈਂ ਕਿਹਾ ਤੇ ਪਤਾ ਨਹੀਂ ਮੈਂ ਬੁਲਾ ਰਿਹਾ ਸੀ, ਤੂੰ ਕਿਉਂ ਨਹੀਂ ਆਇਆ? ਤੇ ਉਹਨਾਂ ਨੂੰ ਮੈਂ ਕਿਹਾ ਕਿ ਵੀ ਸ- ਸਰ ਤੂੰ ਤੂੰ ਨਾ ਬੋਲੋ, ਤੁਸੀਂ ਜੀ ਨਾਲ ਗੱਲ ਕਰ ਰਹੇ ਹੋ, ਮੈਂ ਵੀ ਜੀ ਨਾਲ ਗੱਲ ਕਰ ਰਿਹਾ, ਜੀ ਨਾਲ ਗੱਲ ਕਰਨ ਦੇ ਕੀ ਹੁੰਦਾ? ਇੰਨੇ ਚਿਰ ਨੇ ਉਹਨਾਂ ਨੇ ਨਾ ਮੇਰੇ ਸਲੈਪਿੰਗ ਕਰਨੀ ਸ਼ੁਰੂ ਕਰਤੀ, ਮਾਰਨਾ ਸ਼ੁਰੂ ਕਰਤਾ ਮੈਨੂੰ। ਉਸ ਤੋਂ ਬਾਅਦ ਫਿਰ ਮੈਂ ਇੰਨੇ ਹੀ ਕਹਿਣਾ ਚਾਹਾਂਗਾ ਕਿ ਆਫਿਸ 'ਚ ਬੈਠਾ, ਗਵਰਨਮੈਂਟ ਇੰਪਲੋਈ ਹਾਂ, ਇੱਦਾਂ ਗੁੰਡਾਗਰਦੀ ਨਹੀਂ ਅੱਛੀ ਹੈ। ਮੇਰੇ ਵੀ ਹੱਥ ਹੈ, ਅਗਰ ਮੈਂ ਵੀ ਐਸਾ ਕੁਝ ਕਰਦਾ ਫਿਰ ਮੇਰੇ 'ਚ ਉਹਨਾਂ 'ਚ ਕੀ ਫਰਕ ਰਹਿ ਜਾਂਦਾ?
ਕੀ ਮੰਗ ਕੀ ਹੈਗੀ ਤੁਹਾਡੀ?
ਮੇਰੀ ਮੰਗ ਹੈ, ਦੇਖੋ ਮੈਨੂੰ ਉਹਨਾਂ ਨੇ ਥ੍ਰੈਟ ਵੀ ਕੀਤਾ ਹੈ, ਜਾਨ ਮਾਲ ਦਾ ਵੀ ਬੋਲਿਆ ਹੈ, ਮੇਰੀ ਮਾਨੀ ਮਾਨਹਾਨੀ ਵੀ ਹੋਈ ਹੈ। ਮੈਂ ਆਫਿਸ 'ਚ ਮੈਂ ਕੰਮ ਕਰਨਾ, ਛੇ ਸਾਲ ਹੋ ਗਏ ਮਿਹਨਤ ਮਜ਼ਦੂਰੀ ਕਰ ਰਿਹਾ। ਆਫਿਸ ਦੇ ਸਾਰੇ EMPLOYEES ਜੋ ਹੈ ਇਸ ਚੀਜ਼ ਤੋਂ ਯਾਨੀ ਕਿ ਨਾਰਾਜ਼ ਹੈ ਕਿ ਇੱਦਾਂ ਕਿਉਂ, ਇੱਦਾਂ ਹੋਣਾ ਹੀ ਨਹੀਂ ਚਾਹੀਦਾ। ਆਫਿਸ 'ਚ ਇੱਕ ਡੈਕੋਰਮ ਬਣਿਆ, ਇੱਕ ਤੁਸੀਂ ਆਪਸ 'ਚ ਰਹਿੰਦੇ ਹੋ, ਪਰ ਇੱਦਾਂ ਚੀਜ਼ I think first time ਹੀ ਹੋਇਆ, ਇੱਦਾਂ ਕੁਝ ਕਦੀ ਹੋਇਆ ਨਹੀਂ।
ਕਿੰਨੇ ਕੁ ਲੋਕ?
ਘਟਨਾ ਬਾਰੇ ਕੁਛ ਨਹੀਂ, ਮੈਂ ਇਹਨਾਂ ਦੇ ਬੇ- ਬੱਚੇ ਨੂੰ ਸਕੂਲੋਂ ਲੈ ਕੇ ਆ ਰਹੀ ਹਾਂ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਵੈਸੇ ਹੀ। ਇਹਦੇ ਇਹਨਾਂ ਦੀ ਵਾਈਫ ਥੋੜਾ ਠੀਕ ਨਹੀਂ, ਜੌਬ ਕਰਦੀ ਹੈ, ਤੇ ਮੈਂ ਕਿਹਾ ਕਹਿੰਦੀ ਹਾਂ ਆਪਣੇ ਲੈ ਕੇ ਤੇ ਉਹਨਾਂ ਨੂੰ ਲੈ ਆਓ। ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਫਟਾਫਟ ਐਮਰਜੈਂਸੀ ਚ ਪਹੁੰਚੋ ਮੰਮਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਬਸ ਤੁਸੀਂ ਪਹੁੰਚੋ, ਮੈਂ ਠੀਕ ਨਹੀਂ ਹੈਗਾ। ਅਸੀਂ ਘਬਰਾ ਕੇ ਫਟਾਫਟ ਆ ਗਏ ਹਾਂ। ਇੱਥੇ ਆ ਕੇ ਪਤਾ ਲੱਗਾ ਕਿ ਮਾਰਿਆ ਹੋਇਆ ਹੈ, ਕੋਈ ਹੋਸ਼ ਨਹੀਂ ਕਰ ਰਿਹਾ, ਇੰਨੀ ਜ਼ਿਆਦਾ ਪੂਰੀ ਰੈਡਨੈਸ ਹੋਈ ਹੋਈ ਹੈ। ਆਂਦੇ ਹੀ ਮੈਂ ਇੰਜੈਕਸ਼ਨ ਲਗਵਾਏ ਹੈ ਤੇ ਡਾਕਟਰ ਨੂੰ ਆ ਕੇ ਇਨਫੋਰਮ ਕੀਤਾ ਹੈਗਾ। ਚੱਕਰ ਆ ਰਹੀ, ਸਟੈਂਟਿਲ ਲਗਵਾਇਆ ਹੈ, ਡਿਕਲੋ ਲਗਵਾਇਆ ਹੈ ਤੇ ਹੁਣ ਪਰਚਾ ਕਟਾਇਆ ਹੈਗਾ।
ਮਾਤਾ ਜੀ, ਮੰਗ ਕੀ ਹੈਗੀ ਤੁਹਾਡੀ, ਕੀ ਹੋਣਾ ਚਾਹੀਦਾ?
ਮੰਗ ਕੇ ਸੇਫ ਹੋਣਾ ਚਾਹੀਦਾ ਸਾਡਾ ਬੱਚਾ। ਇਹ ਥੋੜੀ ਵੀ ਔਨ ਡਿਊਟੀ ਕੋਈ ਵੀ ਆ ਕੇ ਮਾਰ ਦੇ। ਮੂੰਹ ਨਾਲ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈਗੀ ਹੈ, ਮਾਰਨ ਦਾ ਕੋਈ ਮਤਲਬ ਨਹੀਂ ਹੈਗਾ, ਹੈ ਨਾ।
ਉੱਥੇ ਦੇ ਜਿਹੜੇ
ਧਾਰੀਵਾਲ ਦੇ ਡਡਵਾ ਰੋਡ ਤੇ ਗਲੀ ਜਸਵੰਤ ਰਾਏ ਵਿੱਚ ਰਿਹਾਇਸ਼ੀ ਇਲਾਕੇ ਵਿੱਚ ਚੱਲ ਰਹੇ ਨਾਜਾਇਜ਼ ਬੋਇਲਰ ਤੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਹੁਕਮਾਂ ਤੇ ਡਿਊਟੀ ਮੈਜਿਸਟ੍ਰੇਟ ਅਤੇ ਪੋਲਿਊਸ਼ਨ ਵਿਭਾਗ ਦੇ ਅਧਿਕਾਰੀਆਂ ਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਬਾਇਲਰ ਮਾਲਿਕ ਨੂੰ ਬਾਇਲਰ ਬੰਦ ਕਰਨ ਦੀ ਹਦਾਇਤ ਵੀ ਦਿੱਤੀ। ਬਾਇਲਰ ਫਟਣ ਦੇ ਖਤਰੇ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਕਾਰਵਾਈ ਕਰਦਿਆਂ ਤਹਿਸੀਲਦਾਰ ਧਾਰੀਵਾਲ ਦੀ ਅਗਵਾਈ ਵਿੱਚ ਪੰਜ ਮੈਂਬਰੀ ਟੀਮ ਬਣਾਈ ਸੀ, ਜਿਸ ਵਿੱਚ ਪੋਲਿਊਸ਼ਨ ਬੋਰਡ ਦੇ ਅਧਿਕਾਰੀਆਂ ਨੂੰ ਵੀ ਸ਼ਾਮਿਲ ਕੀਤਾ ਗਿਆ ਤੇ ਬਾਇਲਰ ਮਾਲਕ ਨੇ ਕਨਵ ਮਰਵਾਹਾ ਨੇ ਮੰਨਿਆ ਹੈ ਕਿ ਬਿਨਾਂ ਪਰਮਿਸ਼ਨ ਦੇ ਦੋ ਸਾਲ ਤੋਂ ਰਿਹਾਇਸ਼ੀ ਇਲਾਕੇ ਵਿੱਚ ਬਾਇਲਰ ਚੱਲ ਰਿਹਾ ਹੈ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਐਸਡੀ ਸਾਹਿਬ ਵੱਲੋਂ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਕਿ ਇੱਥੇ ਇਲੀਗਲ ਕਮਰਸ਼ੀਅਲ ਬਾਇਲਰ ਚੱਲਦਾ ਪਿਆ ਵਾ। ਉਹਦੇ ਸੰਬੰਧ ਵਿੱਚ ਅਸੀਂ ਜਸਵੰਤ ਰਾਏ ਗਲੀ ਵਿੱਚ ਆਏ ਹਾਂ। ਇਹ ਟੀਮ ਦੇ ਮੈਂਬਰ ਆ, ਮੈਨੂੰ ਓਵਰਆਲ ਇੰਚਾਰਜ ਬਣਾਇਆ ਨਾਇਬ ਤਹਿਸੀਲਦਾਰ ਧਾਰੀਵਾਲ, ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਆ ਟੀਮ ਦੇ ਮੈਂਬਰ ਆ, ਕਾਰਜ ਸਾਧਕ ਅਫਸਰ ਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ, ਐਸਐਚਓ ਪੁਲਿਸ ਅ, ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ। ਸਾਰਿਆਂ ਦੀ ਹਾਜ਼ਰੀ 'ਚ ਮੌਕਾ ਵੇਖਿਆ ਗਿਆ। ਇਹਦੀ ਅਸੀਂ ਸਾਰਿਆਂ ਨੇ ਵੇਖ ਕੇ ਜੋ ਰਿਪੋਰਟ ਆ ਉਹ ਮਾਨਯੋਗ ਡੀ ਸਾਹਿਬ ਨੂੰ ਭੇਜ ਦਿੱਤੀ।
ਕੀ ਦੇਖਿਆ? ਮੰਨ ਲਓ ਇਲੀਗਲ ਚੱਲਦਾ, ਲੀਗਲ ਚੱਲਦਾ?
ਬਾਇਲਰ ਇਸ ਟਾਈਮ ਬੰਦ ਪਿਆ ਵਾ ਤੇ ਇਲੀਗਲ ਕੀ ਹੈ, ਬੰਦ ਵੀ ਪਿਆ ਇਸ ਵੇਲੇ।
ਤੇ ਬੰਦ ਹੋਣ ਕਿੱਦਾਂ?
ਲੇਕਿਨ ਰਿਹਾਇਸ਼ੀ ਇਲਾਕੇ 'ਚ ਬਾਇਲਰ ਲੱਗ ਸਕਦਾ ਹੈ?
ਬੰਦ ਪਿਆ ਇਸ ਵੇਲੇ।
ਬੰਦ ਪਿਆ, ਪਹਿਲੇ ਤੇ ਚੱਲਦਾ ਹੀ ਨਾ, ਲੱਗਦੇ ਲੱਗਿਆ ਤੇ ਲੱਗਿਆ ਤੇ ਰਿਹਾਇਸ਼ੀ ਇਲਾਕੇ 'ਚ ਨਾ।
ਪਹਿਲਾਂ ਦੇਖਿਆ ਨਹੀਂ, ਅੱਜ ਦੀ ਅੱਜ ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ ਬਾਇਲਰ ਇਹ ਤੇ ਹੁਣ ਪਰਮਿਸ਼ਨ ਲੈ ਕੇ ਅਸੀਂ ਇਹ ਰਿਪੋਰਟ ਅਸੀਂ ਭੇਜਣੀ ਆ।
ਚਲੋ ਰਿਹਾਇਸ਼ੀ ਇਲਾਕੇ ਹੀ ਲੱਗ ਸਕਦਾ ਸਰ।
ਇਹਨਾਂ ਕੋਲ ਕੋਈ ਪਰਮਿਸ਼ਨ ਹੈਗੀ ਹੈ?
ਯਾਰ ਤੁਸੀਂ ਤੁਸੀਂ ਦੱਸ ਦਿਓ।
ਨਹੀਂ, ਪਰਮਿਸ਼ਨ ਨਹੀਂ ਕੋਈ ਹੈਗੀ।
ਪਰਮਿਸ਼ਨ
ਅਰੇ ਤੁਸੀਂ ਕੌਣ ਦੱਸੋ ਨਾ
ਨਹੀਂ, ਕੋਈ ਨਹੀਂ ਹੈ।
ਕੋਈ ਨਹੀਂ ਹੈ ਬੋਇਲਰ।
ਸਰ।
ਇੱਥੇ ਜਿਹੜੀ ਕੰਪਲੇਨ ਆਈ ਸੀਗੀ ਬੋਇਲਰ ਦੀ ਸੀਗੀ, ਬੋਇਲਰ ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਨੂੰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ ਬੋਇਲਰ ਨਹੀਂ ਚਲਾ ਸਕਦੇ, ਬੋਇਲਰ ਬੰਦ ਕਰ ਦਿਓ। ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖਣ ਤੋਂ ਬਾਅਦ ਪਤਾ ਲੱਗਾ ਬੋਇਲਰ ਹੁਣ ਹੀ ਬੰਦ ਪਿਆ ਸੀ, ਦੇਖਿਆ ਆ। ਜਦੋਂ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਇਲਰ ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ, ਮੌਕੇ 'ਤੇ ਬੋਇਲਰ ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲੂਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ ਇਸ ਇਲਾਕੇ ਦੇ ਵਿੱਚ, ਹੈ ਨਹੀਂ ਹਾਲੇ ਪੋਲੂਸ਼ਨ।
ਲੇਕਿਨ ਦੋ ਸਾਲ।
ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਜਾ ਲੈ ਕੇ ਜਾਣਾ ਹੀ ਪੈਂਦਾ ਬੋਇਲਰ ਦੇ ਧੂੰਏਂ ਕਰਕੇ, ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਉਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ। ਸਾਡੇ ਇਹ ਲਗਭਗ ਢਾਈ ਸਾਲ ਤੋਂ ਬਾਇਲਰ ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ। ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ ਬੋਇਲਰ ਫਟ ਗਿਆ ਜੇ ਬੋਇਲਰ ਫਟ ਗਿਆ ਤੇ ਇੰਨਾ ਪਤਾ ਕਿ ਚਾਲੀ ਪੰਜਾਹ ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਤੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ। ਜੇ ਬੋਇਲਰ ਫਟ ਗਿਆ, ਪੱਚੀ ਪੱਚੀ ਤੀਹ ਤੀਹ ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, ਚਾਲੀ ਪੰਜਾਹ ਬੰਦੇ ਮਰ ਜਾਣੇ ਆ।
ਨਹੀਂ ਨਹੀਂ ਮੈਂ ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ, ਉਹ 'ਚ ਜੋ ਜੋ ਉਹਨਾਂ ਡਾਕੂਮੈਂਟ ਮੰਗੇ ਉਹਨਾਂ ਨੂੰ ਦੇ ਦਿੱਤੇ।
ਓਕੇ ਓਕੇ ਓਕੇ
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਪਣੇ ਕਿਹਾ ਸੀ, ਫਾਈਨਲ ਲੈਟਰ ਦਿੱਤੀ ਕਿ ਸਰ ਤੁਸੀਂ ਇਹਨੂੰ ਬੰਦ ਕਰ ਦਿਓ। ਅਸੀਂ ਬੰਦ ਕਰਤਾ।
ਸਰ, ਅੱਜ ਟੀਮ ਆਈ ਆ, ਤਹਿਸੀਲਦਾਰ ਸਾਹਿਬ ਆਏ ਨੇ, ਡਿਪਟੀ ਕਮਿਸ਼ਨਰ ਆਏ ਆ।
ਤਹਿਸੀਲਦਾਰ ਸਾਹਿਬ ਆਏ ਨੇ, ਜੇ ਸਰ ਪੁਲਿਸ ਵੀ ਗਈ ਹੈ, ਤਹਿਸੀਲਦਾਰ ਵੀ ਨਾਲ ਆਏ, ਪੁਲਿਸ ਵੀ ਗਏ, ਉਹ ਅੰਦਰ ਗਏ ਆ, ਨਾਲ ਤੁਹਾਡੇ ਪ੍ਰੈਸ ਦੇ ਦੋ ਬੰਦੇ ਗਏ ਨੇ।
ਹਾਂ, ਤੇ ਫਿਰ ਪੁਲਿਸ ਨਾਲ ਆਈ ਆ, ਤੁਸੀਂ ਕਿਸੇ ਨੂੰ ਰੋਕ ਕੇ ਤਾਂ ਕਰ ਸਕਦੇ ਕੰਮ ਕਰਨ ਨੂੰ? ਤੁਸੀਂ ਪ੍ਰੈਸ ਦੂਜੀ ਨੂੰ ਕਿਵੇਂ ਰੋਕ ਸਕਦੇ ਹੋ?
ਸਰ ਦੂਜੀ ਸਰ ਤਹਿਸੀਲ
ਦੂਜੀ ਬਾਕੀ ਬਾਕੀ ਕਿੱਦਾਂ ਰੋਕ ਸਕਦੇ ਹੋ?
ਕਿਵੇਂ ਰੋਕ ਸਕਦੇ? ਤੁਹਾਨੂੰ ਕੀ ਅਥਾਰਟੀ ਰੋਕਣ ਦੀ?
ਤੁਸੀਂ ਤਹਿਸੀਲ ਸਰ ਜੀ ਨਾਇਬ ਤਹਿਸੀਲਦਾਰ ਉਹਨਾਂ ਨਾਲ ਗੱਲ ਕਰੋ।
ਨਹੀਂ ਨਾ, ਤਹਿਸੀਲਦਾਰ ਵੀ ਨਹੀਂ ਰੋਕ ਸਕਦਾ ਤੁਹਾਨੂੰ, ਕਿਉਂਕਿ ਪਰਮਿਸ਼ਨ ਦੇਖੋ ਗੱਲ
ਸਰ ਜੀ ਠੀਕ ਆ, ਤੁਸੀਂ ਜੋ ਵੀ ਉਹਨਾਂ ਨਾਲ ਗੱਲ ਕਰੋ ਨਾ ਸਰ।
ਆਹ ਕਰ ਰਹੇ ਤੁਸੀਂ ਗਾੜੀ ਕਿਉਂ ਖਲੋਤੇ ਹੋ?
ਸਰ ਇਹਨੇ
ਕਰ ਰਹੇ ਨੇ ਗੱਲ ਕਰ
ਤੁਸੀਂ ਬੂਹਾ
ਸਰ ਮੈਂ ਆਪਣੇ ਪ੍ਰੈਮਿਸਿਸ ਤੇ ਖੜਾ।
ਤੁਸੀਂ ਬੂਹਾ ਟੱਕਿਆ ਪਿਆ ਆਪਣਾ, ਤੁਸੀਂ ਦਰਵਾਜ਼ਾ ਰੱਖ ਕੇ ਬੈਠੇ ਹੋ।
ਨਹੀਂ ਨਹੀਂ ਸਰ, ਮੈਂ ਆਪਣੇ ਪ੍ਰੈਮਿ ਮੈਂ ਉਹ ਗਏ ਨੇ ਅੰਦਰ, ਸਰਕਾਰੀ ਜਿਹੜੇ ਬੰਦੇ ਨੇ ਗਏ ਨੇ, ਨਾਲ ਤੁਹਾਡੇ ਪ੍ਰੈਸ ਵਾਲੇ ਬੰਦੇ ਗਏ ਨੇ।
ਤੁਸੀਂ ਦਰਵਾਜ਼ਾ ਰੱਖ ਕੇ ਬੈਠੇ ਹੋ।
ਹੁਣ ਤੁਸੀਂ ਕਹੋਗੇ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਉਹ ਗਏ ਉਹਨਾਂ ਦੀ ਪਰਮਿਸ਼ਨ ਨਾਲ ਗਏ।
ਆਹ ਪ੍ਰੈਸ ਸਾਰੀ ਆ ਸਾਰੀ ਪ੍ਰੈਸ।
ਉਹਨਾਂ ਨੇ ਕਿਹਾ ਦੋ ਬੰਦੇ ਆਓ ਤੇ ਸਰ ਜਦੋਂ ਸਰ ਜੋ ਨਸੀਬ ਨਾਇਬ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਦੋ ਬੰਦੇ ਅੰਦਰ ਜਾਓ ਤੇ ਦੋ ਬੰਦੇ ਚਲੇ ਗਏ ਪ੍ਰੈਸ।
ਪ੍ਰੈਸ ਤਾਂ ਪ੍ਰੈਸ ਹੀ ਹੈ ਨਾ। ਹੁਣ ਤੁਸੀਂ ਬੰਦ ਕਰਤਾ ਪ੍ਰੋਪਰ ਸਾਰਾ?
ਹਾਂਜੀ ਹਾਂਜੀ ਤੁਹਾਡੇ ਦੋ, ਫਿਰ ਇਹਦਾ ਮਤਲਬ ਤੁਹਾਨੂੰ ਆਪਣੇ ਦੋ ਬੰਦਿਆਂ ਤੇ ਵਿਸ਼ਵਾਸ ਨਹੀਂ ਜਿਹੜੇ ਅੰਦਰ ਦੇਖ ਕੇ ਆਣਗੇ?
ਪ੍ਰੋਪਰ ਸਾਰਾ ਬੰਦ ਕਰਤਾ? ਨਹੀਂ ਨਹੀਂ ਤੁਸੀਂ ਹੁਣ ਜਿਹੜੇ ਤੁਹਾਨੂੰ ਲੈਟਰ ਆਇਆ ਉਹ ਬੰਦ ਕਰਤਾ ਤੁਸੀਂ ਸਾਰਾ?
ਹਾਂਜੀ ਬਿਲਕੁਲ,
ਕਿੰਨੇ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ ਬੋਲ ਰਹੇ?
ਇਹ ਤਾਂ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਹੈਗਾ।
ਹੁਣ ਤੱਕ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਤੁਹਾਡੇ ਖਿਲਾਫ?
ਉਹ ਇੱਕੋ ਜਿਹੜੇ ਕੰਪਲੇਂਟੈਂਟ ਉਹਨਾਂ ਨੇ ਕੀਤੀ।
ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ babbu maan ਨਾਭਾ ਵਿਖੇ ਐਮਐਲਏ ਦੇਵ ਮਾਨ ਦੇ ਪਿਤਾ ਦਾ ਅਫਸੋਸ ਕਰਨ ਲਈ ਨਾਭਾ ਪਹੁੰਚੇ। ਉਹਨਾਂ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਮਜ਼ਦੂਰਾਂ ਦੇ ਨਾਲ ਹਾਂ। babbu maan ਨੇ ਉਹਨਾਂ ਦੇ ਪਿਤਾ ਦੀ ਹੋਈ ਮੌਤ ਤੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਵਿਧਾਇਕ ਦੇਵ ਮਾਨ ਨਾਲ ਮੇਰੀ ਪੱਚੀ ਸਾਲਾਂ ਪੁਰਾਣੀ ਸਾਂਝ ਹੈ। ਉਹਨਾਂ ਦੇ ਪਿਤਾ ਦਾ ਸੰਸਾਰ ਚੋਂ ਜਾਣਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉਹਨਾਂ ਕਿਹਾ ਕਿ ਮੈਂ ਕਿਸਾਨਾਂ ਮਜ਼ਦੂਰਾਂ ਦੇ ਨਾਲ ਹਾਂ ਤੇ ਕਿਸਾਨ ਦਾ ਪੁੱਤ ਵੀ ਹਾਂ। ਕਿਸਾਨ ਆਪਣੀਆਂ ਮੰਗਾਂ ਲਈ ਲੜਾਈ ਲੜ ਰਹੇ ਹਨ ਤੇ ਉਹਨਾਂ ਦੀਆਂ ਮੰਗਾਂ ਨੂੰ ਸਰਕਾਰ ਨੂੰ ਮੰਨ ਲੈਣਾ ਚਾਹੀਦਾ ਹੈ।
ਮਾਂ ਬਾਪ ਬੰਦਾ ਜਿੱਡੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਸੋ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ, ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ ਆ।
ਹਰੇਕ ਮਾਂ ਬਾਪ ਦਾ ਸੁਪਨਾ ਹੁੰਦਾ ਵਿਧਾਇਕ ਬਣੇ ਦੀ।
ਹਾਂ, ਪੂਰਾ ਹੋ ਗਿਆ ਉਹਨਾਂ ਦਾ।
ਹਾਂਜੀ।
ਹਾਂ, ਅਤੇ ਦੇਵ ਸਾ ਸਾਡੀ ਬੜੀ ਪੁਰਾਣੀ ਸਾਂਝ ਅਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨੇ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਫਿਰ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ ਬਾਪ ਦਾ ਕਰਮ ਹੁੰਦਾ। ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਣੀ ਹੈ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਆ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ, ਔਰ ਜਿਹੜਾ ਸਮਾਜਿਕ ਪੱਧਰ 'ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ ਬਾਪ ਦਾ ਕਰਮ ਹੈ।
ਅ, ਵਿਧਾਇਕ ਕੋਲੇ ਪਹੁੰਚੋ, ਕਿੰਨੇ ਟਾਈਮ ਦੀ ਜਿਹੜੀ ਹੈਗੀ ਆ ਦੋਸਤੀ ਹੈ ਤੁਹਾਡੀ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ, ਹਾਂ, ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਚੱਲੇ।
ਹਾਂ, ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ 'ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਅਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ 'ਤੇ ਜਾਂ ਮਿੱਤਰਤਾ ਦੇ ਤੌਰ 'ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ। ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਅਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।
ਠੀਕ ਹੈ।
ਬਹੁਤ ਤਕਲੀਫ ਵਾਲਾ ਸਮਾਂ। ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ ਨੱਬੇ ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ, ਫਾਨੀ ਸੰਸਾਰ ਤੋਂ ਚਲੇ ਗਏ ਔਰ ਅੱਜ ਸਾਡੇ ਭਰਾਵਾਂ ਵਰਗੇ ਯਾਰ, ਸਾਡੇ ਬਹੁਤ ਹੀ ਸਤਿਕਾਰਯੋਗ babbu maan ਜੀ ਅੱਜ ਮੇਰੇ ਕੋਲੇ ਆਪਣੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ। ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੌਫੀਕ ਦੇਵੇ, ਹੋਰ ਵੀ ਬਹੁਤ ਵੱਡਾ ਨਾਂ ਰੌਸ਼ਨ ਕਰਨ। ਔਰ ਮੇਰੇ ਪਿਤਾ ਜੀ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ, ਕਰਮ ਨਾਲ ਜੁੜੇ ਰਹੇ ਆ। ਅਸੀਂ ਛੇ ਭਰਾ ਦੋ ਭੈਣਾਂ, ਸਾਨੂੰ ਉਹਨਾਂ ਨੇ ਪਾਲਿਆ ਔਰ ਪੜ੍ਹਾਇਆ। ਮੈਂ ਹੁਣ ਵੀ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ। ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ, ਮਾਂ ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰਨ, ਜਿਵੇਂ ਬਤੌਰ ਐਮ ਐਲ ਏ ਸੇਵਾ ਕਰ ਰਹੇ ਹਾਂ, ਤਾਂ ਆਮ ਕੱਚਿਆਂ ਘਰਾਂ 'ਚ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਇਸ ਮੁਕਾਮ 'ਤੇ ਪਹੁੰਚਣ ਤਾਂ ਮਾਂ ਬਾਪ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ। ਸੋ ਉਹਨਾਂ ਨੇ ਅਖੀਰਲਾ ਸਮਾਂ ਦੇਖਿਆ ਔਰ ਨਾਭਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਹੀ ਰਿਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਰਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ, ਉਹ ਨਾਭਾ ਦੀ ਸੰਗਤ, ਨਾਭਾ ਵਿਧਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ।
ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਨਾਭਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਉਹਨਾਂ ਦੀ ਬਰਸੀ ਮੌਕੇ ਯਾਦ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ।
ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਗਿਆ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਉੱਪਰ ਚੁੱਕਿਆ ਗਿਆ। ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾਇਆ ਗਿਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ, ਸਰਕਾਰਾਂ ਸੰਵਿਧਾਨ ਦੇ ਮੁਤਾਬਕ ਚੱਲਣੀ ਚੱਲਦੀਆਂ ਨੇਗੀਆਂ ਔਰ ਸਾਰੇ ਜਿਹੜੇ ਨੇ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ, ਉਹ ਸਾਰੇ ਜਣੇ ਫੁੱਲ ਚੜਾਉਂਦੇ ਨੇ।
ਵਿਕਾਸ ਕਾਰਜਾਂ ਲਈ ਕਿੰਨਾ ਕੁ ਪੈਸਾ ਸਰਕਾਰ ਹੁਣ ਜਾਰੀ ਕਰ ਰਹੀ ਹੈ? ਦੋ ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ, ਕੀ ਲੱਗਦਾ ਤੁਹਾਡੇ ਲੋੜ?
ਦੇਖੋ, ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਲਗਾਤਾਰ ਪੰਜਾਬ 'ਚ ਵਿਕਾਸ ਕਾਰਜ ਜਾਰੀ ਨੇਗੇ। ਹਰ ਜਗ੍ਹਾ ਦੇ ਉੱਤੇ ਅਸੀਂ ਲਗਾਤਾਰ, ਚਾਹੇ ਹਲਕਾ ਵਾਈਜ਼ ਲੈ ਲਈਏ, ਪਿੰਡ ਵਾਈਜ਼ ਲੈ ਲਈਏ, ਨਵੀਆਂ ਪੰਚਾਇਤਾਂ ਬਣੀਆਂ ਨੇ, ਹੁਣ ਮਿਊਨਿਸਪਲ ਕਮੇਟੀ ਦੇ ਚੋਣਾਂ ਹੋਣ ਜਾ ਰਹੀਆਂ ਨੇਗੀਆਂ। ਸੋ ਬਿਲਕੁਲ ਸਾਰੇ ਨਵੇਂ ਚੁਣੇ ਸਰਪੰਚਾਂ ਨੂੰ ਅਸੀਂ ਗ੍ਰਾਂਟਾਂ ਦੇ ਰਹੇ ਹਾਂ ਕਿ ਜਦੋਂ ਜਿਵੇਂ ਨਵੇਂ ਐਮਸੀ ਚੁਣੇ ਜਾਣਗੇ, ਉਹਨਾਂ ਨੂੰ ਮਿਲਣਗੀਆਂ, ਤਾਂ ਕਿ ਪੰਜਾਬ ਦਾ ਵਿਕਾਸ ਜਿਹੜਾ ਹੋਵੇ। ਇਸ ਤੋਂ ਬਿਨਾਂ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਪੰਜਾਬ 'ਚ ਆ ਰਹੇ ਨੇ। ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਾ, ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਵੇਚੇ ਜਾਂਦੇ ਸੀ। ਕਿਹਨੂੰ? ਪ੍ਰਾਈਵੇਟ ਕੰਪਨੀਆਂ ਨੂੰ। ਔਰ ਜਦੋਂ ਕਾਂਗਰਸ ਪਾਰਟੀ ਦੀ ਆਈ, ਉਹਨਾਂ ਨੇ ਸਰਕਾਰੀ ਵੇਚਤੇ, ਸਰਕਾਰੀ ਵੇਚਤੇ। ਪਰ ਲੇਕਿਨ ਪਹਿਲੀ ਸਰਕਾਰ ਆ ਹੁਣ ਤੱਕ ਪਚੱਤਰ ਸਾਲਾਂ 'ਚ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਥਾਂ 'ਚੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ, ਸਰਕਾਰ ਦੇ ਨਾਂ ਤੇ। ਦੇਖੋ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ, ਨਫ਼ਰਤ ਦੀ ਅੱਖ ਨਾਲ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ। ਜਦ ਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾਂ ਨਹੀਂ ਚੱਲ ਸਕਦੀ। ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ। ਤਾਂ ਬੀਜੇਪੀ ਨੂੰ ਇਸ ਤਰ੍ਹਾਂ ਰਵੱਈਆ ਛੱਡਣਾ ਚਾਹੀਦਾ, ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾ ਹੱਲ ਕਰਨਾ ਚਾਹੀਦਾ।
ਮਾਣਯੋਗ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿੱਥੇ ਜ਼ਿਲ੍ਹਾ ਅੰਦਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ, ਮਾੜੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ, ਨਸ਼ੇ ਦਾ ਖਾਤਮਾ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਆਮ ਪਬਲਿਕ ਨੂੰ ਆਧੁਨਿਕ ਢੰਗ ਨਾਲ ਸੇਵਾਵਾਂ ਪ੍ਰਦਾਨ ਕਰਵਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਜਿੱਥੇ ਹੁਣ ਤੱਕ ਤਕਰੀਬਨ ਸੱਤ ਸੌ ਵੀਹ ਦੇ ਕਰੀਬ ਮੋਬਾਈਲ ਫੋਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਮਾਲਕਾਂ ਨੂੰ ਸੌਂਪਿਆ ਜਾ ਚੁੱਕਿਆ ਹੈ।
ਸਾਹਿਬ ਦੇ ਟੈਕਨੀਕਲ ਸੈੱਲ ਵੱਲੋਂ ਜੋ ਸਾਡਾ ਇੱਕ ਉਪਰਾਲਾ ਚੱਲਿਆ ਸੀ, ਜਿਹਦੇ ਵਿੱਚ ਅਸੀਂ ਲੋਸਟ ਤੇ ਸਟੋਲਨ ਮੋਬਾਈਲ ਫੋਨਸ ਟਰੇਸ ਕਰਕੇ ਰਿਕਵਰ ਕਰਦੇ ਸੀ ਤੇ ਪਬਲਿਕ ਨੂੰ ਲੌਟਾਉਂਦੇ ਸੀ, ਉਹਦੇ ਵਿੱਚ ਇੱਕ ਔਰ ਸਟੈਪ ਫਾਰਵਰਡ ਲੈ ਰਹੇ ਹਾਂ, ਜਿਹਦੇ ਵਿੱਚ ਅਸੀਂ ਅੱਜ ਇੱਕ ਸੌ ਸੱਤਰ ਮੋਬਾਈਲ ਫੋਨ ਜੋ ਹੈਗੇ ਹੈ, ਇਹ ਪਬਲਿਕ ਨੂੰ ਬਾਂਟ ਰਹੇ। ਇਹਦੇ ਨਾਲ ਸਾਡਾ ਜੋ ਟੋਟਲ ਫਿਗਰ ਹੈਗਾ, ਅਸੀਂ ਸੱਤ ਸੌ ਵੀਹ ਤੋਂ ਵੱਧ ਜੋ ਮੋਬਾਈਲ ਫੋਨਸ ਹੈਗੇ ਹੈ, ਜਿਨ੍ਹਾਂ ਦੇ ਖੋਏ ਸੀ ਜਾਂ ਜਿਨ੍ਹਾਂ ਦੇ ਮਿਸਪਲੇਸ ਹੋਏ ਸੀ, ਉਹ ਸਾਰੇ ਰਿਕਵਰ ਕਰਕੇ ਦਿੱਤੇ। ਤੇ ਮੇਰੀ ਸਾਰੇ ਮੁਕਤਸਰ ਨਿਵਾਸੀਆਂ ਨੂੰ ਇਹ ਰਿਕੁਐਸਟ ਹੈ ਕਿ ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤੁਸੀਂ immediately C E I R portal ਹੈਗਾ, ਉਹਦੇ 'ਤੇ ਆਪਣੇ ਫੋਨ ਦਾ ਜੋ I M E I number ਹੈਗਾ, ਉਹਨੂੰ ਰਜਿਸਟਰ ਕਰਾਓ। ਜੋ ਸਾਡੀ ਟੀਮਸ ਹੈਗੀ ਹੈ, ਇਹ ਲੱਗੀ ਹੁੰਦੀ ਹੈ। ਇਹਨਾਂ ਨੇ ਸਾਰੇ ਮੋਬਾਈਲ ਫੋਨ ਜੇਕਰ ਦੁਬਾਰਾ ਔਨ ਹੁੰਦੇ ਹੈ, ਉਹਦੀ ਇਨਫੋਰਮੇਸ਼ਨ ਲੈ ਕੇ, ਉਹਦੀ ਲੋਕੇਸ਼ਨ ਲੈ ਕੇ ਤੇ ਫੋਨ ਅਸੀਂ ਰਿਕਵਰ ਵੀ ਕਰਦੇ ਹਾਂ ਤੇ ਤੁਹਾਨੂੰ ਵਾਪਸ ਵੀ ਕਰਾਂਗੇ। ਤੇ ਨਾਲ ਹੀ ਇੱਕ ਸਾਈਬਰ ਕ੍ਰਾਈਮਸ ਜੋ ਹੈਗੇ ਹੈ ਤੇ ਫਾਈਨੈਂਸ਼ੀਅਲ ਫਰਾਡਸ, ਇਹ ਇਹਦਾ ਇੱਕ ਸ਼ਾਰਪ ਜੋ ਹੈ ਇੰਕਰੀਜ਼ ਨਜ਼ਰ ਆ ਰਿਹਾ ਹੈ ਸਾਈਬਰ ਕ੍ਰਾਈਮਸ ਦੇ ਵਿੱਚ। ਇਹਦੇ ਲਈ ਮੇਰੀ ਸਾਰਿਆਂ ਨੂੰ ਇਹ ਅਪੀਲ ਹੈਗੀ, ਇੱਕ ਤਾਂ ਬਹੁਤ ਚੌਕੰਨਾ ਰਹਿਣ ਤੇ ਜੇਕਰ ਤੁਹਾਨੂੰ ਲੱਗਦਾ ਤੁਹਾਡੇ ਨਾਲ ਸਾਈਬਰ ਫਰਾਡ ਹੋਇਆ ਹੈ, ਇਮੀਡੀਏਟਲੀ ਇੱਕ ਨੌਂ ਤਿੰਨ ਜ਼ੀਰੋ 'ਤੇ ਕਾਲ ਕਰੋ ਤੇ ਆ ਕੇ ਸਾਨੂੰ ਇਨਫੋਰਮ ਕਰੋ। ਤੁਹਾਡੀ ਜੋ ਆਗੇ ਬਣਦੀ ਮਦਦ ਤੇ ਕਾਰਵਾਈ ਹੈਗੀ, ਉਹ ਅਸੀਂ ਕਰਾਵਾਂਗੇ।
ਫਿਰ ਕਹਿੰਦੇ ਹਨ ਕਿ ਸੜਕੀ ਹਾਦਸਾ ਹੋ ਗਿਆ। ਮਾਮਲਾ ਚੰਡੀਗੜ੍ਹ ਦੇ ਬਜਵਾੜਾ ਦਾ ਹੈ, ਜਿੱਥੇ ਛੋਟੇ ਹਾਥੀ ਵਿੱਚ ਸੰਤਾਲੀ ਮਰਦ ਔਰਤਾਂ ਲੱਦੀਆਂ ਹੋਈਆਂ ਸਨ। ਫਿਰ ਕੀ ਸੀ, ਇੱਕ ਪੁਲਿਸ ਅਫਸਰ ਨੇ ਇਹਨਾਂ ਨੂੰ ਥੱਲੇ ਉਤਾਰਿਆ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਕਰ ਲਿਆ।
ਵੀਆਈਪੀ ਡਿਊਟੀ ਉਹਦੇ ਸਬੰਧ 'ਚ ਜਦੋਂ ਅਸੀਂ ਆ ਗਏ ਤੇ ਬਜਵਾੜੇ ਪੁਲੀ ਦੇ ਉੱਪਰ ਦੇਖਿਆ ਵੀ ਇੱਕ ਛੋਟਾ ਹਾਥੀ ਜਿਹਦੇ ਤੇ ਵਿਅਕਤੀ ਕਾਫੀ ਖੜੇ ਆ। ਉਹ ਪਿੱਛੇ ਤੇ ਖੜੇ ਦਿਖਾਈ ਦੇਣ ਡੇ, ਜਦੋਂ ਅੱਗੋਂ ਦੇਖਿਆ ਤੇ ਉਹਦੇ ਵਿੱਚ ਤੇ ਬੈਠੇ ਸੀ। ਚੈੱਕ ਜਦੋਂ ਕੀਤਾ, ਥੱਲੇ ਉਤਾਰੇ ਬੰਦੇ, ਅਠਤਾਲੀ ਬੰਦੇ, ਛੋਟੇ ਛੋਟੇ ਬੱਚੇ ਛੱਡ ਕੇ ਉਹ ਛੋਟੇ ਹਾਥੀ ਵਿੱਚ ਬੈਠੇ। ਅਗਰ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੋ ਜਾਏ ਤੇ ਫਿਰ ਕਹਿਣਾ ਜੀ ਪ੍ਰਸ਼ਾਸਨ ਕੀ ਕਰਨ ਡਿਆ। ਇਸ ਕਰਕੇ ਮੌਕੇ ਤੇ ਫੜ ਲਿਆ ਫਿਰ ਛੋਟਾ ਹਾਥੀ।
ਚਲਾਨ ਵਗੈਰਾ ਦਾ ਕਰ ਦਿੱਤਾ ਗਿਆ?
ਬਿਲਕੁਲ ਜੀ, ਮੌਕੇ ਤੇ ਬੰਦ ਕੀਤਾ ਉਹਨੂੰ ਫਿਰ।
ਕੀ ਲੋਕਾਂ ਨੂੰ ਕੀ ਅਵੇਅਰਨੈਸ ਕਿੱਦਾਂ ਦੇਣੀ ਚਾਹੋਗੇ? ਕਿ ਲੋਕਾਂ 'ਚ ਕਾਫੀ ਅਵੇਅਰਨੈਸ ਦੀ ਕਮੀ ਹੈ ਇਸ ਬਾਰੇ।
ਮੈਂ ਇਹੀ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਲਈ, ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜਾ ਛੋਟਾ ਹਾਥੀ ਹੈ ਭਾਰ ਢੋਣ ਵਾਸਤੇ ਆ, ਨਾ ਕਿ ਸਵਾਰੀਆਂ ਢੋਣ ਵਾਸਤੇ ਹੈ। ਕਿਤੇ ਐਮਰਜੈਂਸੀ ਹੈ, ਤੁਸੀਂ ਕੋਈ ਇੱਕ ਦੋ ਬੰਦਾ ਕਿਤੇ ਲੈ ਕੇ ਜਾਣਾ ਲਿਜਾ ਸਕਦੇ ਹੋ, ਪਰ ਇਹ ਨਹੀਂ ਕਿ ਤੁਸੀਂ ਲੇਬਰ ਢੋਵੋਗੇ ਤੇ ਅਠਤਾਲੀ ਅਠਤਾਲੀ ਬੰਦੇ। ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੇ ਵਹੀਕਲ ਆਉਣ ਜਾਣ ਵਾਸਤੇ ਹੈਗੇ ਆ, ਜਿੱਦਾਂ ਬੱਸਾਂ ਆ, ਕਾਰਾਂ ਆ, ਹੋਰ ਗੱਡੀਆਂ, ਉਹਨਾਂ ਨੂੰ ਵਰਤਿਆ ਜਾਵੇ। ਇੰਨੇ ਵਿਅਕਤੀ ਬਿਠਾ ਕੇ ਇਹਨਾਂ ਰਿਸਕ ਜਿਹੜਾ ਨਾ ਲਿਆ ਜਾਵੇ। ਅਗਰ ਇਹ ਕੋਈ ਵੀ, ਕਿਉਂਕਿ ਇਹ ਛੋਟਾ ਜਿਹਾ ਹੈਗਾ, ਛੋਟਾ ਹਾਥੀ ਇਹ ਡੋਲ ਰਿਹਾ ਸੀ ਉਸ ਟਾਈਮ ਤੇ, ਤੇ ਮੌਕੇ 'ਤੇ ਕੁਝ ਵੀ ਹੋ ਸਕਦਾ ਸੀ। ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਵਹੀਕਲਾਂ ਦੇ ਵਿੱਚ ਲੋਕਾਂ ਨੂੰ ਬਿਠਾ ਕੇ ਅੱਗੇ ਨਾ ਲੈ ਕੇ ਜਾਓ ਜੀ।
ਪਰ ਦੇਖਿਆ ਜਾਵੇ, ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ, ਗੱਲ ਸਾਰੀ ਪ੍ਰਸ਼ਾਸਨ ਤੇ ਆ ਜਾਂਦੀ ਜੀ, ਪ੍ਰਸ਼ਾਸਨ ਕੁਝ ਨਹੀਂ ਕਰ ਰਹੀ। ਪ੍ਰਸ਼ਾਸਨ ਜੇ ਕਰਦੀ ਤਾਂ ਲੋਕ ਕਹਿੰਦੇ ਨਹੀਂ, ਪ੍ਰਸ਼ਾਸਨ ਗਲਤ ਕਰ ਰਿਹਾ ਹੈ। ਪਰ ਦੇਖਿਆ ਲੋਕ ਆਪ ਕਿਉਂ ਨਹੀਂ ਸਮਝ ਰਹੇ ਕਿ ਇਹ ਉਹਨਾਂ ਆਪਣੀ ਜਾਨ ਦੇ ਨਾਲ ਆਪ ਖਿਲਵਾੜ ਕਰ ਰਹੇ ਨੇ।
ਦੇਖੋ, ਬੜਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਣ ਡਿਆ ਕਿ ਇੱਕ ਬੰਦਾ ਬੰਦੇ ਨੂੰ ਕਹਿ ਰਿਹਾ ਕਿ ਬੰਦਿਆਂ ਵਾਲੇ ਕੰਮ ਕਰ। ਮਵੈਸ਼ੀ ਨੂੰ ਕਦੇ ਨਹੀਂ ਕਹਿਣਾ ਪੈਂਦਾ ਕਿ ਤੁਸੀਂ ਮਵੈਸ਼ੀ ਹੋ, ਮਵੈਸ਼ੀਆਂ ਵਾਲੇ ਕੰਮ ਕਰੋ। ਸਿਰਫ ਇੱਕ ਬੰਦਾ ਹੀ ਹੈ ਜਿਹਨੂੰ ਬੰਦਾ ਹਰ ਟਾਈਮ ਕਹਿੰਦਾ। ਉਸੇ ਤਰ੍ਹਾਂ ਅਸੀਂ ਹਰ ਤਰੀਕੇ ਨਾਲ ਲੋਕਾਂ ਨੂੰ ਸਮਝਾਉਂਦੇ ਹਾਂ, ਪਿਆਰ ਦੇ ਨਾਲ ਵੀ, ਚਲਾਨ ਕਰਕੇ ਵੀ, ਪਲੀਜ਼ ਵੀ ਇਦਾਂ ਦੇ ਕੰਮ ਜਿਹੜੇ ਆ ਨਾ ਕਰੋ, ਟ੍ਰੈਫਿਕ ਰੂਲਾਂ ਦੀ ਜਿਹੜੀ ਪਾਲਣਾ ਉਹ ਕਰੋ। ਜਦੋਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ, ਫਿਰ ਪ੍ਰਸ਼ਾਸਨ ਤੇ ਦੋਸ਼ ਆਉਂਦਾ। ਇਸ ਕਰਕੇ ਅਸੀਂ ਜਦ ਇੰਨੀਆਂ ਤਨਖਾਹਾਂ ਲੈਣ ਦੇ, ਪ੍ਰਸ਼ਾਸਨ ਵੱਲ ਕਿਉਂ ਉਂਗਲ ਚੁੱਕਣ ਦਈਏ ਅਸੀਂ? ਅਸੀਂ ਇਸ ਕਰਕੇ ਮੌਕੇ ਤੇ ਫੜ ਕੇ ਉਹਦਾ ਚਲਾਨ ਜਿਹੜਾ ਕੀਤਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਇਦਾਂ ਦੀ ਹਰਕਤ ਅੱਗੋਂ ਤੋਂ ਨਾ ਕਰੋ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।